ਇੱਕੀਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਛਪੰਜਵਾਂ ਆਗਮਨ ਪੁਰਬ, ਜੋ ਕਿ ਉੱਨੀ ਤਰੀਕ ਨੂੰ ਸ਼ੁਰੂਆਤ ਹੋ ਚੁੱਕੀ ਹੈ। ਅੱਜ ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਹਾਂ ਜਿੱਥੇ ਕਿ ਅ, ਬਾਬਾ ਜੀ ਆ ਕੇ ਰੁਕੇ ਸਨ ਅਤੇ ਇੱਥੇ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ। ਰਾਤ ਸਮੇਂ ਦੀਆਂ ਤਸਵੀਰਾਂ ਦਿਖਾਉਣੇ ਆ ਕਿ ਕਿਸ ਤਰ੍ਹਾਂ ਦਿਨ ਦੇ ਸਮੇਂ ਵੀ ਉੱਥੇ ਜੋ ਅ, ਇਸ ਸਮੇਂ ਤੋਂ ਤਸਵੀਰਾਂ 'ਚ ਦਿਖਾਉਣੇ ਆ ਕਿ ਕਿਸ ਤਰ੍ਹਾਂ ਰਾਤ ਨੂੰ ਲਾਈਟਾਂ ਲੱਗੀਆਂ ਹੋਈਆਂ ਨੇ, ਕਿੰਨਾ ਸੋਹਣਾ ਦ੍ਰਿਸ਼ ਤੁਹਾਨੂੰ ਦਿਖਾਉਣਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਇਸ ਸਮੇਂ ਅਸੀਂ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ, ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਗੱਲ ਹੱਥ ਮਾਰੀਏ ਤਾਂ ਜਿਹੜਾ ਪਹਿਲਾਂ ਇੱਥੇ ਪੁਰਾਣਾ ਹਾਲ ਹੁੰਦਾ ਸੀ, ਉਸ ਤੋਂ ਬਾਅਦ ਹੁਣ ਨਵਾਂ ਹਾਲ ਜਿਹੜਾ ਤਿਆਰ ਕੀਤਾ ਗਿਆ ਹੈਗਾ, ਔਰ ਜਿਹੜੀ ਬਹੁਤ ਸੁੰਦਰ ਸਜਾਵਟ ਇਸ ਸਮੇਂ ਕੀਤੀ ਗਈ ਹੈਗੀ ਆ। ਤੇ ਅਸੀਂ ਸੋਚਿਆ ਤੁਹਾਨੂੰ ਰਾਤ ਦੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਰਾਤ ਸਮੇਂ ਜੋ ਲਾਈਟਿੰਗ ਕੀਤੀ ਗਈ ਆ, ਇਸ ਦਾ ਅਲੱਗ ਹੀ ਅ, ਜਿਹੜੀ ਦਿੱਖ ਬਣ ਰਹੀ ਹੈਗੀ ਆ। ਤੇ ਤੁਹਾਨੂੰ ਜਗ੍ਹਾ ਦੀ ਉਹ ਦਰਸ਼ਨ ਵੀ ਕਰਾਵਾਂਗੇ ਜਿੱਥੇ ਅ, ਬਾਬਾ ਫਰੀਦ ਜੀ ਆ ਕੇ ਬੈਠੇ ਸਨ, ਜਿੱਥੇ ਉਹਨਾਂ ਦੀ ਗੋਦੜੀ ਸੀ, ਉਸ ਬਾਰੇ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਉਹ ਬੱਚਿਆਂ ਵੱਲੋਂ ਖੇਡਿਆ ਗਿਆ ਸੀਗਾ। ਇਤਿਹਾਸ ਬਾਰੇ ਜਿੰਨਾ ਕੁ ਅਸੀਂ ਜਾਣਦੇ ਹਾਂ, ਉਹ ਵੀ ਜਾਣੂ ਕਰਾਵਾਂਗੇ। ਕਿ ਰਾਤ ਸਮੇਂ ਦੀਆਂ ਤਸਵੀਰਾਂ ਨੇ, ਬੜੀਆਂ ਮੋਹਨ ਮਨਮੋਹਕ ਨੇ, ਕਿਉਂਕਿ ਅ, ਜਿਹੜਾ ਹੈਗਾ ਟਿੱਲਾ ਬਾਬਾ ਫਰੀਦ ਦੀਆਂ ਵੀ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਬੜੀ ਸੋਹਣੀ ਸਜਾਵਟ ਤੇ ਰਾਤ ਦੇ ਸਮੇਂ ਲਾਈਟਿੰਗ ਕੀਤੀ ਗਈ ਆ। ਤੇ ਜਿਹੜੀਆਂ ਇਹ ਤਸਵੀਰਾਂ ਨੇ, ਇਹ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੀਆਂ ਨੇ ਤੇ ਇਸ ਤੋਂ ਬਾਅਦ ਤੁਹਾਨੂੰ ਹੋਰ ਅਸੀਂ ਬਰੀਕੀ ਨਾਲ ਦਿਖਾਉਣੇ ਆ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਤੇ ਸਾਰੇ ਪਾਸੇ ਬਹੁਤ ਸੁੰਦਰ ਸਜਾਵਟ ਕੀਤੀ ਹੋਈ ਹੈ, ਲਾਈਟਿੰਗ ਕੀਤੀ ਹੋਈ ਹੈ। ਸੰਗਤਾਂ ਇੱਥੇ ਆ ਰਹੀਆਂ ਨੇ ਕਿਉਂਕਿ ਅ, ਤੇਈ ਤਰੀਕ ਨੂੰ ਨਗਰ ਕੀਰਤਨ ਹੈ, ਟਿੱਲਾ ਬਾਬਾ ਫਰੀਦ ਜੀ ਤੋਂ ਚੱਲੇਗਾ ਅਤੇ ਜਿਹੜਾ ਹੈਗਾ ਇੱਥੇ ਅ, ਗੋ- ਗੋਦੜੀ ਸਾਹਿਬ ਆ ਕੇ ਜਿਹੜੀ ਉਹਦੀ ਸਮਾਪਤੀ ਹੋਵੇਗੀ, ਤਾਂ ਉਹ ਵੀ ਸਾਰੇ ਅਸੀਂ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ। ਤਾਂ ਸ਼ਾਮ ਦੇ ਸਮੇਂ ਦਾ ਜਿਹੜਾ ਦ੍ਰਿਸ਼ ਆ ਲਗਾਤਾਰ, ਕਿਉਂਕਿ ਕੱਲ ਤੋਂ ਹੀ ਸੰਗਤ ਆਉਣਾ ਸ਼ੁਰੂ ਹੋ ਗਈ ਸੀ ਤੇ ਕੱਲ ਨੂੰ ਜਿਹੜਾ ਹੈਗਾ ਟਿੱਲਾ ਬਾਬਾ ਫਰੀਦ ਅਖੰਡ ਪਾਠ ਆਰੰਭ ਹੋਣਗੇ ਤੇ ਤੇਈ ਤਰੀਕ ਨੂੰ ਜਿਹੜਾ ਹੈਗਾ ਭੋਗ ਪਾਉਣ ਉਪਰੰਤ ਜਿਹੜਾ ਹੈਗਾ ਉੱਥੋਂ ਜਿਹੜਾ ਨਗਰ ਕੀਰਤਨ ਰਵਾਨਾ ਹੋਵੇਗਾ। ਇਹ ਤੁਹਾਨੂੰ ਅਸੀਂ ਉੱਪਰ ਤੋਂ ਤਸਵੀਰਾਂ ਦਿਖਾ ਰਹੇ ਹਾਂ। ਗੋਦੜੀ ਸਾਹਿਬ ਦੇ ਇਤਿਹਾਸ ਬਾਰੇ ਨਿਕਲ ਕੇ ਜਾਣਕਾਰੀ ਇਹ ਆਈ ਹੈ ਕਿ ਜਦੋਂ ਪਾਕ ਪਟਨਾ ਲਈ ਸ਼ੇਖ ਫਰੀਦ ਜੀ ਰਵਾਨਾ ਹੋਏ ਸਨ ਤਾਂ ਉਹ ਫਰੀਦਕੋਟ ਦੇ ਵਿੱਚ ਰੁਕੇ ਸਨ। ਦੱਸਿਆ ਜਾ ਰਿਹਾ ਕਿ ਇਹ ਜਗ੍ਹਾ ਵੀਰਾਨ ਹੈ, ਜਿੱਥੇ ਗੋਦੜੀ ਸਾਹਿਬ ਬਣੀ ਹੋਈ ਸੀ, ਇਹ ਜਗ੍ਹਾ ਉੱਪਰ ਬਿਲਕੁਲ ਵੀਰਾਨ ਸੀ ਅਤੇ ਉਹਨਾਂ ਵੱਲੋਂ ਇੱਥੇ ਰਿਹਾ ਗਿਆ ਸੀ। ਅਤੇ ਜਿਸ ਜਗ੍ਹਾ ਦੇ ਉੱਪਰ ਟਿੱਲਾ ਬਾਬਾ ਫਰੀਦ ਬਣਿਆ ਹੋਇਆ, ਉਸ ਦੇ ਨਜ਼ਦੀਕ ਰਾਜੇ ਦਾ ਕਿਲ੍ਹਾ ਸੀ, ਉਸ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ। ਸਿਪਾਹੀਆਂ ਵੱਲੋਂ ਸ਼ੇਖ ਫਰੀਦ ਨੂੰ ਫੜ ਕੇ ਬਗਾਰਤ ਦੇ ਵਿੱਚ ਕੰਮ ਕਰਾਇਆ ਗਿਆ ਸੀ ਅਤੇ ਉਸ ਸਮੇਂ ਚਮਤਕਾਰ ਹੋਇਆ ਸੀ ਅਤੇ ਰਾਜੇ ਵੱਲੋਂ ਇਸ ਦੀ ਮਾਫੀ ਵੀ ਮੰਗੀ ਗਈ ਸੀ ਅਤੇ ਉਸ ਤੋਂ ਬਾਅਦ ਫਰੀਦਕੋਟ ਨਾਂ ਹੋਇਆ ਸੀ, ਕਿਉਂਕਿ ਇਸ ਤੋਂ ਪਹਿਲਾਂ ਇਸ ਦਾ ਨਾਂ ਮੋਕਲਹਰ ਸੀ। ਤਾਂ ਉਸ ਸਮੇਂ ਜਦੋਂ ਸ਼ੇਖ ਫਰੀਦ ਜੀ ਕਿਲ੍ਹੇ ਵਾਲੀ ਸਾਈਡ ਗਏ ਹੋਏ ਸਨ ਤਾਂ ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਸਮਾਨ ਪਿਆ ਹੋਇਆ ਸੀ, ਜਿਸ ਨੂੰ ਕਿ ਗੋਦੜੀ ਕਿਹਾ ਜਾਂਦਾ ਹੈ। ਤਾਂ ਇੱਥੇ ਬੱਚਿਆਂ ਵੱਲੋਂ ਉਹਨਾਂ ਦਾ ਗੇਂਦ ਬਣਾ ਕੇ ਉਸ ਨਾਲ ਖੇਡਿਆ ਗਿਆ ਸੀ।
ਅਤੇ ਇਸ ਜਗ੍ਹਾ ਦੇ ਉੱਪਰ ਕਾਫੀ ਲਿਖਤ ਚੀਜ਼ਾਂ ਹਨ, ਜਿਸ ਤੋਂ ਬਾਅਦ ਇਹ ਇਤਿਹਾਸ ਦੇ ਵਿੱਚ ਲਿਖਿਆ ਗਿਆ ਕਿ ਇਸ ਜਗ੍ਹਾ ਦੇ ਉੱਪਰ ਬਾਬਾ ਸ਼ੇਖ ਫਰੀਦ ਜੀ ਰੁਕੇ ਸਨ ਅਤੇ ਉਸ ਉਸ ਤੋਂ ਬਾਅਦ ਹੀ ਜਿਹੜਾ ਇਸ ਦਾ ਨਾਂ ਬੋਕਲਹਾਰ ਤੋਂ ਬਦਲ ਕੇ ਫਰੀਦਕੋਟ ਰੱਖਿਆ ਗਿਆ ਸੀ। ਅਤੇ ਇਸ ਤੋਂ ਬਾਅਦ ਸਵਰਗੀ ਇੰਦਰਜੀਤ ਸਿੰਘ ਖਾਲਸਾ ਵੱਲੋਂ ਸੰਸਥਾ ਬਣਾਈ ਗਈ ਸੀ, ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾ। ਉਹਨਾਂ ਵੱਲੋਂ ਹਰ ਸਾਲ ਇਹ ਆਗਮਨ ਪੁਰਬ ਕਰਾਇਆ ਜਾਂਦਾ ਸੀ ਅਤੇ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਲਗਾਤਾਰ ਕਮੇਟੀ ਦੇ ਚੇਅਰਮੈਨ ਉਹਨਾਂ ਵੱਲੋਂ ਇਹ ਸਮਾਗਮ ਕਰਾਏ ਜਾਂਦੇ ਹਨ। ਕੱਲ੍ਹ ਤੋਂ ਗੋਦੜੀ ਸਾਹਿਬ ਵਿਖੇ ਵੀ ਧਾਰਮਿਕ ਸਮਾਗਮ ਸ਼ੁਰੂ ਹੋ ਜਾਣਗੇ ਅਤੇ ਕੱਲ੍ਹ ਨੂੰ ਟਿੱਲਾ ਬਾਬਾ ਫਰੀਦ ਵਿਖੇ ਅਖੰਡ ਪਾਠ ਸ਼ੁਰੂ ਹੋਣਗੇ ਅਤੇ ਤੇਈ ਤਰੀਕ ਨੂੰ ਭੋਗ ਪਾਉਣ ਉਪਰੰਤ ਇੱਕ ਨਗਰ ਕੀਰਤਨ ਕੱਢਿਆ ਜਾਵੇਗਾ, ਜੋ ਕਿ ਗੋਦੜੀ ਸਾਹਿਬ ਆ ਕੇ ਸਮਾਪਤ ਹੋਵੇਗਾ ਅਤੇ ਇੱਥੇ ਦੋ ਮਹੱਤਵਪੂਰਨ ਜੋ ਦੋ ਅਵਾਰਡ ਨੇ ਉਹ ਦਿੱਤੇ ਜਾਣੇ ਨੇ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ ਨੇ, ਜਿੱਥੇ ਪੂਰੀ ਸਜਾਵਟ ਕੀਤੀ ਹੋਈ ਹੈ। ਰਾਤ ਸਮੇਂ ਦੀਆਂ ਲਾਈਟਾਂ ਦੇ ਤੁਹਾਨੂੰ ਦ੍ਰਿਸ਼ ਅਸੀਂ ਦਿਖਾ ਰਹੇ ਹਾਂ। ਜੋ ਨਵਾਂ ਹਾਲ ਤਿਆਰ ਬਣਿਆ ਹੈ, ਉਸ ਵਿੱਚ ਵੀ ਪੂਰੀ ਤਰ੍ਹਾਂ ਜਿਹੜੀ ਲਾਈਟਿੰਗ ਕੀਤੀ ਹੋਈ ਹੈ। ਅਤੇ ਇਸ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਵਿੱਚ ਅਸੀਂ ਦਰਸ਼ਨ ਕਰਾਵਾਂਗੇ ਟਿੱਲਾ ਬਾਬਾ ਫਰੀਦ ਦੇ, ਜਿੱਥੇ ਰਾਤ ਸਮੇਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ ਅਤੇ ਧਾਰਮਿਕ ਸਮਾਗਮ ਜੋ ਰਾਤ ਸਮੇਂ ਚੱਲਦੇ ਨੇ। ਸਾਰਿਆਂ ਨੂੰ ਬਾਬਾ ਸ਼ੇਖ ਫਰੀਦ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ।